ਕਣਕ ਐਤਕੀ ਥੋੜ੍ਹੀਆਂ ਜਿਹੀਆਂ ਲੇਟ ਹੋ ਗਈਆਂ ਨਾ, ਇਸ ਕਰਕੇ ਖੁੱਲ ਗਿਆ। ਆਹ ਦੇਖੋ ਗਰੀਸ। ਉਹ ਜੀ ਆਹ ਹੱਬਾਂ ਨੂੰ ਵੀ ਕਰਤਾ ਗਰੀਸ, ਨਹੀਂ ਤਾਂ ਨੌ ਤਰੀਕ ਨੂੰ ਪਿਛਲੀ ਵਾਰ ਮਸ਼ੀਨ ਚਲਾਤੀ ਸੀ, ਐਤਕੀ ਨਹੀਂ ਚੱਲਦੀ ਦੀਂਦੀ ਹੈਗੀ। ਬਾਕੀ ਸਾਰਾ ਕੁਝ ਤਿਆਰ ਹੈ ਬਾਈ, ਤੇ ਰੀਪਰਾਂ ਵਾਲਿਆਂ ਨੇ ਰੀਪਰਾਂ ਦੀ ਤਿਆਰੀ ਕਰਤੀ, ਪਰ ਐਤਕੀ ਕਣਕ ਹੈਗੀ ਲੇਟ। ਮੈਂ ਤਾਂ ਕੱਲ੍ਹ ਗੇੜਾ ਮਾਰ ਕੇ ਆਇਆ ਤੇ ਤਕਰੀਬਨ ਕਣਕਾਂ ਹਲੇ ਵੀ ਹਰੀਆਂ ਪਈਆਂ ਨੇ, ਦੇਖਣ ਨੂੰ ਦੂਰੋਂ ਲੱਗੀ ਜਾਂਦੀਆਂ ਵੀ ਪੱਕ ਗਈਆਂ, ਪਰ ਨਾ, ਮੁਸ਼ਕਲ ਹੈ, ਹਲੇ ਲੇਟ ਹੈ ਕੰਮ ਐਤਕੀ। ਤੇ ਬਾਕੀ ਮਸ਼ੀਨਾਂ ਵੀ ਬਹੁਤ ਆ ਜਾਂਦੀਆਂ ਨੇ ਪਿੱਛੋਂ ਜੇ। ਚਲੋ ਆਪਣੀ ਤਿਆਰੀ ਹੈ, ਜਦੋਂ ਵੀ ਆ ਗਏ ਆਪਾਂ ਵੱਢਣ ਵਗ ਜਾਂਗੇ। ਉਹ ਜੀ ਆ ਹੱਬਾਂ ਨੂੰ ਵੀ ਕਰਤਾ ਗਰੀਸ, ਤੇ ਇਹਦੀ ਸਪਿਲਟ ਪਿੰਨ ਖਰਾਬ ਸੀ, ਆ ਸਪਿਲਟ ਪਿੰਨ ਕੱਢ ਕੇ ਇੱਥੇ ਤਕੜੀ ਉਹ ਪਾਤੀ ਟੈਨ ਜੀ ਵੱਢ ਕੇ। ਤੇ ਆ ਦੇਖੋ ਹਿੱਸੇ ਨੂੰ ਵੀ ਗਰੀਸ ਕਰਨ ਲੱਗੇ ਹੋਏ ਆ ਬਾਈ, ਤੇ ਇਹ ਰਹਿੰਦਾ ਸੀਗਾ ਕੰਮ, ਮੈਂ ਚੱਲ ਅੱਜ ਕਰ ਦਿੰਨਾ, ਵਿਹਲੇ ਆ। ਆ ਸੈਂਟਰ ਪਿੰਨ ਨੂੰ ਗਰੀਸ ਆ ਗਿਆ ਦੇਖੋ, ਜੈਕ ਲਾ ਕੇ ਨਾ ਇਹਨੂੰ, ਕਈ ਇੱਥੇ ਜੈਕ ਲਾ ਲੈਂਦੇ ਨੇ, ਉਹਦਾ ਕੋਈ ਫਾਇਦਾ ਨਹੀਂ, ਇੱਥੇ ਜੈਕ ਲਾਓ, ਹਿੱਸਾ ਫਰੀ ਆ ਹੁਣ। ਠੀਕ ਹੈ, ਹਿੱਸਾ ਫਰੀ ਹੋ ਗਿਆ ਜਦੋਂ, ਫਿਰ ਇਹਨਾਂ ਨੂੰ ਵੀ ਗਰੀਸ ਆ ਗਿਆ ਦੇਖੋ, ਥੱਲੇ ਵਾਲੇ ਨੂੰ ਵੀ ਆ ਗਿਆ। ਤੇ ਇੱਧਰ ਕਰਤਾ ਥੱਲੇ, ਤੇ ਆ ਉੱਪਰ ਕਰਨ ਲੱਗੇ ਤੀ ਗਰੀਸ, ਗੰਨ ਮੁੱਕ ਗਈ। ਠੀਕ ਹੈ ਜੀ, ਤੇ ਹੁਣ ਇਹਨਾਂ ਨੂੰ ਕਰਕੇ ਵੈਸੇ ਓਕੇ ਹੋ ਜਾਣਾ। ਆਹ ਹੱਬ ਨੂੰ ਵੀ ਕਰਤਾ, ਇਹਦਾ ਗਰੀਸ ਬਿਲਕੁਲ ਨਵਾਂ ਹੀ ਪਿਆ ਦੀ, ਫੇਰ ਵੀ ਹੋਰ ਪਾਤਾ ਆਪਾਂ ਨੇ ਤੇ ਕਸਤਾ। ਹੁਣ ਓਕੇ ਆ ਕੰਮ, ਜਾਣੀ ਸੀਜ਼ਨ ਤੱਕ ਦਿੱਕਤ ਨਹੀਂ। ਹੁਣ ਆਹ ਡੱਬਾ ਹੋ ਗਿਆ ਖਾਲੀ, ਇਹਨੂੰ ਵੀ ਹੋਰ ਸਾਫ਼ ਕਰ ਦਾਂਗੇ ਜਮਾਂ, ਥੋੜਾ ਜਿਹਾ ਰਹਿ ਗਿਆ ਇਹ 'ਚ, ਕਿਸੇ ਕੰਮ ਲਵਾਂਗੇ ਫਿਰ। ਤੇ ਆਹ ਨਵਾਂ ਡੱਬਾ ਲੱਗਿਆ ਖੋਲਣ ਬਾਈ ਜੀ, ਮੌਲੀ ਦਾ ਗਰੀਸ ਬਸ ਜਿਹੜਾ ਆ ਜਾਂਦਾ ਦੱਬ ਦਿੰਨੇ, ਐਡਾ ਕੋਈ ਚੱਕਰ ਨਹੀਂ ਕਿਹੜਾ ਪਾਣਾ, ਸੀਜ਼ਨ ਬਾਅਦ ਤਾਂ ਫੇਰ ਕੱਢਣਾ ਹੀ ਹੁੰਦਾ। ਬਾਕੀ ਓਕੇ ਆ ਕੰਮ, ਤੇ ਬਸ ਆਹੀ ਹਿੱਸੇ ਦਾ ਰਹਿੰਦਾ ਸੀਗਾ, ਇਹਨੂੰ ਗਰੀਸ ਹੋ ਗਿਆ, ਸੈਂਟਰ ਪਿੰਨ ਸਾਰਿਆਂ ਨੂੰ ਗਰੀਸ ਆ ਗਿਆ। ਲੋ ਜੀ ਨਵਾਂ ਡੱਬਾ ਖੋਲ ਲਿਆ, ਪਾ ਕੇ ਪੇਚਕਸ ਇੱਥੇ ਤੇ ਖੁੱਲ ਗਿਆ। ਆਹ ਦੇਖੋ ਗਰੀਸ, ਲਾਲ ਗਰੀਸ ਹੈ। ਤੇ ਚਲੋ ਹੁਣ ਇਹ ਭਰਦੇ ਆ ਗੰਨ ਆਪਾਂ ਬਾਈ, ਫੇਰ ਇਹ ਭਰ ਕੇ ਫਿਰ ਜਿਹੜਾ ਰਹਿੰਦਾ ਬਸ ਇੱਕੇ ਉਹਨੂੰ ਰਹਿ ਗਿਆ ਗਰੀਸ ਪਰਲੇ ਸਪੈਂਡਲ ਨੂੰ, ਫਿਰ ਉਹ ਆ ਜਾਊਗਾ। ਹੁਣ ਗੰਨ ਭਰਦਾ, ਵੀਡੀਓ ਕਰਨੀ ਪੈਣੀ ਹੈ ਬੰਦ। ਠੀਕ ਹੈ ਬਾਈ ਜੀ, ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ।